ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਟੀਮ, ਮੈਂ ਲੰਡਨ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਸਪੈਸ਼ਲ ਅਨਾਉਂਸਮੈਂਟ ਹੈ ਜੀ 22 ਮਾਰਚ ਦੇ ਕੈਂਪ ਦੀ। ਇਹ ਸਿਰਸਾ ਦੇ ਵਿੱਚ, ਡਿਸਟ੍ਰਿਕਟ ਸਿਰਸਾ ਦੇ ਵਿੱਚ ਲੱਗਣਾ ਹੈ, ਹਰਿਆਣਾ ਦੇ ਵਿੱਚ, ਠੀਕ ਹੈ। ਮੈਂ ਇਹਨੂੰ ਚੰਗੀ ਤਰ੍ਹਾਂ ਤੁਹਾਨੂੰ ਐਕਸਪਲੇਨ ਕਰ ਦਿੰਦਾ, ਤਾਂ ਪਲੀਜ਼ ਇਹਦਾ ਵੱਧ ਤੋਂ ਵੱਧ ਲਾਹਾ ਲੈਣਾ, ਠੀਕ ਹੈ। ਪਹਿਲਾਂ ਤਾਂ ਮੈਂ thanks ਕਰਦਾ ਸ਼੍ਰੀ ਗੁਰਦੇਵ ਚੈਰੀਟੇਬਲ ਟਰਸਟ ਦਾ, ਬਹੁਤ ਧੰਨਵਾਦ, ਜਿਨ੍ਹਾਂ ਨੇ ਕੈਂਪ ਆਰਗੇਨਾਈਜ਼ ਕਰਾ ਰਹੇ ਆ। ਕੈਂਪ ਲੱਗਣਾ ਕਿੱਥੇ ਹੈ? ਇਹ ਗੁਰਦੇਵ ਇੰਡੋਰ ਸਟੇਡੀਅਮ ਹੈ ਜੀ, ਗੁਰਦੇਵ ਇੰਡੋਰ ਸਟੇਡੀਅਮ, ਤਹਿਸੀਲ ਰਾਨੀਆ, ਸਿਰਸਾ, ਹਰਿਆਣਾ, ਠੀਕ ਹੈ। ਐਂਡ ਪਲੀਜ਼ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲੈ ਲਓ। ਇਹ ਕੈਂਪ 'ਚ ਕੀ ਕੀ ਚੈੱਕਅਪ ਕਰਾਂਗੇ? ਸਭ ਦਾ ਬੀਪੀ, ਡਾਇਬਟੀਜ਼ ਰਜਿਸਟ੍ਰੇਸ਼ਨ ਹੋਏਗੀ, ਸਭ ਦੀ ਇੰਟਰਵਿਊ ਹੋਏਗੀ ਕਿ ਤੁਹਾਡੀ ਮਾਂ ਨੂੰ ਤਾਂ ਨਹੀਂ ਕੈਂਸਰ ਸੀ ਜਾਂ ਤੁਹਾਡੇ ਬਾਪ ਨੂੰ ਨਹੀਂ। ਮਾਵਾਂ ਭੈਣਾਂ ਦਾ ਛਾਤੀ ਦਾ ਕੈਂਸਰ ਚੈੱਕਅਪ ਹੋਏਗਾ, ਜਿਹਨੂੰ ਮੈਮੋਗ੍ਰਾਫੀ ਕਹਿੰਦੇ ਆ। ਬੱਚੇਦਾਨੀ ਦਾ ਪੈਪ ਸਮੀਅਰ ਟੈਸਟ ਹੋਏਗਾ, ਮੂੰਹ ਦਾ, ਗਲੇ ਦਾ, ਹੱਡੀਆਂ ਦਾ ਟੈਸਟ ਹੈ BMD, ਉਹ ਵੀ ਹੋਏਗਾ, ਠੀਕ ਹੈ। ਉਸ ਤੋਂ ਬਿਨਾ ਮੇਲ ਦੇ ਵਿੱਚ ਪ੍ਰੋਸਟੇਟ ਕੈਂਸਰ ਪਾਇਆ ਜਾਂਦਾ, ਜਿਹਨੂੰ ਪੰਜਾਬੀ ਚ ਗਦੂਦਾਂ ਦਾ ਕੈਂਸਰ ਕਹਿੰਦੇ ਆ, ਉਹਦਾ PSA test ਹੋਏਗਾ ਐਂਡ BMD ਹੱਡੀਆਂ ਦੀ ਹੋਏਗੀ ਐਂਡ ਬਲੱਡ ਕੈਂਸਰ, ਸਾਡੀ ਪੂਰੀ ਲੈਬ ਆਏਗੀ ਐਂਡ ਸਭ ਦੀਆਂ ਅੱਖਾਂ ਚੈੱਕਅਪ ਕੀਤੀਆਂ ਜਾਣਗੀਆਂ ਤੇ ਫ੍ਰੀ ਐਨਕ ਦਿੱਤੀ ਜਾਏਗੀ। ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਪਲੀਜ਼। 22 ਮਾਰਚ ਨੂੰ ਮਿਲਦੇ ਹਾਂ ਆਪਾਂ ਤੁਹਾਨੂੰ ਜੀ, ਕਿੱਥੇ? ਗੁਰਦੇਵ ਇੰਡੋਰ ਸਟੇਡੀਅਮ ਦੇ ਵਿੱਚ। ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਸੇ ਭੈਣ ਭਰਾ ਦੀ, ਤੁਹਾਡਾ ਸ਼ੇਅਰ ਕਿਸੇ ਭੈਣ ਭਰਾ ਦੀ ਜ਼ਿੰਦਗੀ ਬਚਾ ਦੂਗਾ। ਦੋਸਤੋ, ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਲਈਏ। ਪਹਿਲੀ ਸਟੇਜ ਕਿਵੇਂ ਫੜਾਂਗੇ? ਚੈੱਕਅਪ ਇਨ ਟਾਈਮ, ਪਹਿਲੀ ਸਟੇਜ ਫੜ ਲਈਏ। ਦੂਜੀ ਤੀਜੀ ਸਟੇਜ 'ਚ ਕੁਝ ਨਹੀਂ ਕਰ ਸਕਦੇ ਆਪਾਂ। ਆਓ ਆਪਾਂ ਕਿਸੇ ਨੂੰ ਜੀਵਨ ਦਾਨ ਦਈਏ, ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹੋ। ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਚਾ ਦੂਗਾ। ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲਿਓ। ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਤੇ ਸਭ ਦਾ ਬਹੁਤ ਧੰਨਵਾਦ। Thank you.